ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਪ੍ਰੀਤ ਆ ਤੇ ਮੈਂ 24 ਕੁ ਸਾਲ ਦੀ ਹਾਂ। ਮੈਂ ਲੁਧਿਆਣੇ ਦੀ ਰਹਿਣ ਵਾਲੀ ਹਾਂ। ਸਾਡਾ ਪਰਿਵਾਰ ਬਿਲਕੁਲ ਸਿੱਧਾ ਜਿਹਾ ਏ। ਘਰ ਵਿੱਚ ਸਿਰਫ ਮੈਂ, ਮਾਂ, ਛੋਟਾ ਭਰਾ ਹੀ ਰਹਿੰਦੇ ਹਾਂ। ਪਾਪਾ ਜੀ 3 ਸਾਲ ਪਹਿਲਾਂ ਹੀ ਇਸ ਦੁਨੀਆ ਤੋਂ ਚਲੇ ਗਏ ਸੀ, ਜਿਸ ਕਾਰਨ ਸਾਰੀ ਜ਼ਿੰਮੇਵਾਰੀ ਮਾਂ ਅਤੇ ਮੇਰੇ ਸਿਰ ਤੇ ਹੀ ਆ ਗਈ। ਮਾਂ ਇੱਕ ਨਿੱਕੇ ਜਿਹੇ ਕਲੀਨਿਕ ਵਿੱਚ ਨਰਸ ਵਜੋਂ ਕੰਮ ਕਰਦੀ ਆ। ਉਹਦੀ ਥੋੜ੍ਹੀ ਬਹੁਤੀ ਕਮਾਈ ਨਾਲ ਕਿਤੇ ਕਿਸੇ ਤਰ੍ਹਾਂ ਘਰ ਦਾ ਚੁੱਲ੍ਹਾ ਚੱਲ ਰਿਹਾ ਸੀ। ਮੈਂ 19 ਸਾਲ ਦੀ ਉਮਰ ਵਿੱਚ ਆਪਣੀ 12ਵੀਂ ਪੂਰੀ ਕਰ ਲਈ ਸੀ ਤੇ ਉਦੋਂ ਤੋਂ ਹੀ ਕੋਈ ਢੰਗ ਦੀ ਨੌਕਰੀ ਲੱਭ ਰਹੀ ਹਾਂ। ਕਈ ਥਾਵਾਂ ਤੇ ਇੰਟਰਵਿਊ ਵੀ ਦਿੱਤੇ, ਪਰ ਕਦੇ ਤਨਖਾਹ ਘੱਟ ਹੋ ਜਾਂਦੀ ਤੇ ਕਦੇ ਕੰਮ ਦੇ ਘੰਟੇ ਬਹੁਤ ਲੰਮੇ ਹੁੰਦੇ। ਕਈ ਵਾਰੀ ਤਾਂ ਲੱਗਦਾ ਸੀ ਕਿ ਮੇਰੀ ਕਿਸਮਤ ਹੀ ਮੇਰੇ ਨਾਲ ਨਹੀਂ। ਇੱਕ ਸ਼ਾਮ ਦੀ ਗੱਲ ਹੈ, ਮੈਂ ਸ਼ਹਿਰ ਦੇ ਦੂਜੇ ਕੋਨੇ 'ਚੋਂ ਇੰਟਰਵਿਊ ਦੇ ਕੇ ਵਾਪਸ ਆ ਰਹੀ ਸੀ। ਇੰਟਰਵਿਊ ਵਿੱਚੋਂ ਵੀ ਮੈਂ ਫੇਲ ਹੋ ਗਈ ਸੀ। ਦਿਲ ਥੋੜ੍ਹਾ ਹੌਲਾ ਜਿਹਾ ਹੋ ਗਿਆ ਸੀ। ਸ਼ਾਮ ਦੇ 7 ਵੱਜ ਰਹੇ ਸੀ। ਬੱਸ ਸਟਾਪ ਉੱਤੇ ਖੜ੍ਹੀ ਸੀ। ਆਸਮਾਨ ਵਿੱਚ ਬੱਦਲ ਬਣੇ ਪਏ ਹੋਏ ਸੀ। ਲੱਗਦਾ ਸੀ ਮੀਂਹ ਪੈਣ ਵਾਲਾ ਹੈ। ਬੱਸਾਂ ਆ ਰਹੀਆਂ ਸੀ, ਪਰ ਇੰਨੀਆਂ ਭਰੀਆਂ ਹੋਈਆਂ ਸੀ ਕਿ ਚੜ੍ਹਨਾ ਵੀ ਮੁਸ਼ਕਲ ਸੀ। ਉਦੋਂ ਹੀ ਅਚਾਨਕ ਇੱਕ ਚਿੱਟੀ ਕਾਰ ਮੇਰੇ ਕੋਲ ਆ ਕੇ ਰੁਕੀ। ਅੰਦਰੋਂ ਇੱਕ ਨਿਮਰ ਜਿਹਾ ਵਿਅਕਤੀ ਬੋਲੇ, "ਕਿੱਥੇ ਜਾਣਾ ਏ? ਕਾਫ਼ੀ ਦੇਰ ਤੋਂ ਵੇਖ ਰਿਹਾ ਤੁਹਾਨੂੰ, ਇੱਥੇ ਖੜ੍ਹੇ ਹੋ।" ਮੈਂ ਥੋੜ੍ਹਾ ਹੀ ਝੁਕ ਕੇ ਕਿਹਾ, "ਨਹੀਂ ਜੀ, ਬੱਸ ਦੀ ਉਡੀਕ ਕਰ ਰਹੀ ਹਾਂ।" ਉਹ ਕਹਿੰਦੇ, "ਮੀਂਹ ਵੀ ਆ ਗਿਆ, ਬੱਸ ਮਿਲਣੀ ਔਖੀ ਹੈ। ਮੈਂ ਵੀ ਜਸਪੁਰੇ ਵਾਲੇ ਪਾਸੇ ਹੀ ਜਾ ਰਿਹਾ। ਜੇ ਤੁਸੀਂ ਉੱਧਰ ਜਾਣਾ ਤਾਂ ਮੈਂ ਤੁਹਾਨੂੰ ਛੱਡ ਦਿੰਦਾ ਹਾਂ। ਮੈਂ ਥੋੜ੍ਹੀ ਚਿੰਤਾ ਕੀਤੀ, ਪਰ ਮੀਂਹ ਦੇ ਹਾਲਤ ਵੇਖ ਕੇ ਅਖੀਰਕਾਰ ਕਹਿ ਹੀ ਦਿੱਤਾ ਕਿ ਉੱਥੇ ਹੀ ਜਾ ਰਹੀ ਹਾਂ, ਜੇ ਤੁਹਾਨੂੰ ਔਖਾ ਨਾ ਹੋਵੇ ਤਾਂ। ਉਹ ਮੁਸਕਰਾ ਕੇ ਬੋਲੇ, "ਬਿਲਕੁਲ ਨਹੀਂ, ਆ ਜਾਓ।" ਮੈਂ ਪਿੱਛੇ ਦੀ ਸੀਟ ਉੱਤੇ ਬੈਠ ਗਈ। ਉਹ ਮੇਰੇ ਨਾਲ ਗੱਲਾਂ ਕਰਨ ਲੱਗੇ, ਪੁੱਛਣ ਲੱਗੇ ਕਿ ਕੀ ਕਰਦੀ ਐਂ? ਮੈਂ ਦੱਸਿਆ ਕਿ ਨੌਕਰੀ ਦੀ ਤਲਾਸ਼ ਵਿੱਚ ਹਾਂ, ਅੱਜ ਹੀ ਇੰਟਰਵਿਊ ਦੇ ਕੇ ਆ ਰਹੀ ਹਾਂ। ਉਹ ਪੁੱਛਣ ਲੱਗੇ, ਕਿਸ ਤਰ੍ਹਾਂ ਰਿਹਾ? ਮੈਂ ਕਿਹਾ, ਬਹੁਤਾ ਵਧੀਆ ਨਹੀਂ ਰਿਹਾ। ਤਾਂ ਉਹ ਕਹਿੰਦੇ, ਤਜਰਬਾ ਨਹੀਂ ਸੀ। ਉਹ ਹੱਸ ਕੇ ਬੋਲੇ, ਇਹ ਤਾਂ ਸਾਰੇ ਨਵੇਂ ਲੜਕੇ ਲੜਕੀਆਂ ਨਾਲ ਹੀ ਹੁੰਦਾ ਹੈ, ਕੰਮ ਨਾ ਮਿਲੇ ਤਾਂ ਤਜਰਬਾ ਕਿੱਥੋਂ ਆਵੇ। ਸਾਰੀ ਰਾਹ 'ਚ ਉਹ ਗੱਲਾਂ ਕਰਦੇ ਰਹੇ। ਮੈਂ ਆਪਣੀ ਪੜ੍ਹਾਈ, ਘਰ ਦੀ ਹਾਲਤ ਤੇ ਨੌਕਰੀ ਦੀ ਲੋੜ ਬਾਰੇ ਦੱਸਿਆ। ਉਹ ਧਿਆਨ ਨਾਲ ਸੁਣਦੇ ਰਹੇ। ਜਦੋਂ ਘਰ ਆ ਗਿਆ ਤਾਂ ਮੈਂ ਉਹਨਾਂ ਨੂੰ ਧੰਨਵਾਦ ਕੀਤਾ। ਉਹ ਇੱਕ ਪਲ ਰੁਕੇ ਤੇ ਆਪਣੀ ਜੇਬ 'ਚੋਂ ਕਾਰਡ ਕੱਢ ਕੇ ਦਿੰਦੇ ਹੋਏ ਕਹਿੰਦੇ ਕਿ ਇਹ ਮੇਰਾ ਕਾਰਡ ਹੈ, ਰਾਜਵੀਰ ਸਿੰਘ। ਮੈਂ ਇੱਕ ITI company ਦਾ ਮਾਲਕ ਹਾਂ। ਜੇ ਤੁਸੀਂ ਚਾਹੋ ਤਾਂ ਕੱਲ੍ਹ ਸਵੇਰੇ ਮੇਰੇ ਦਫ਼ਤਰ ਆ ਜਾਇਓ। ਸਾਨੂੰ ਇੱਕ ਫਰੰਟ ਡੈਸਕ ਅਸਿਸਟੈਂਟ ਚਾਹੀਦੀ ਹੈ, ਸ਼ਾਇਦ ਅਸੀਂ ਤੁਹਾਡੀ ਮਦਦ ਕਰ ਸਕੀਏ। ਮੈਂ ਉਹਨਾਂ ਦਾ ਕਾਰਡ ਲੈ ਲਿਆ ਤੇ ਮੁੜ ਧੰਨਵਾਦ ਕੀਤਾ ਤੇ ਘਰ ਨੂੰ ਚਲੀ ਗਈ। ਘਰ ਆਈ ਤਾਂ ਮਾਂ ਚਿੰਤਾ ਵਿੱਚ ਸੀ।
ਪੁੱਤ, ਇੰਨੀ ਦੇਰ ਕਿਉਂ ਲਾਈ ਐ?" ਮੈਂ ਸਾਰਾ ਕਿੱਸਾ ਕਹਾਣੀ ਸੁਣਾਈ ਤੇ ਕਾਰਡ ਵੀ ਵਿਖਾਇਆ। ਮਾਂ ਥੋੜ੍ਹੀ ਘਬਰਾਈ, "ਪੁੱਤ, ਅਜਨਬੀਆਂ ਉੱਤੇ ਭਰੋਸਾ ਕਰਨਾ ਠੀਕ ਨਹੀਂ।" ਰਾਤ ਨੂੰ ਮੈਂ ਉਹ ਕਾਰਡ ਫਿਰ ਵੇਖਿਆ। ਉੱਤੇ ਲਿਖਿਆ ਸੀ, ਰਾਜਵੀਰ ਸਿੰਘ, CEO, ਨਵੀਨ ਟੈਕਨੋਲੋਜੀ। ਇੰਟਰਨੈਟ 'ਤੇ ਵੇਖਿਆ ਤਾਂ ਪਤਾ ਲੱਗਾ ਕਿ ਇਹ ਸੱਚਮੁੱਚ ਇੱਕ ਵਧੀਆ ਕੰਪਨੀ ਸੀ। ਮੈਂ ਸੋਚਿਆ, ਚਲੋ ਕਦੇ ਕਿਸਮਤ ਮੋੜ ਹੀ ਖਾ ਲਵੇ। ਅਗਲੇ ਦਿਨ ਮੈਂ ਸਭ ਤੋਂ ਚੰਗਾ ਡਰੈਸ ਪਾਇਆ, ਥੋੜ੍ਹਾ ਮੇਕਅਪ ਕੀਤਾ ਤੇ ਦਫ਼ਤਰ ਵੱਲ ਨਿਕਲ ਪਈ। ਕਾਰਡ 'ਤੇ ਦਿੱਤਾ ਹੋਇਆ ਪਤਾ ਲੱਭ ਕੇ ਉੱਥੇ ਪਹੁੰਚੀ ਤਾਂ ਦੇਖ ਕੇ ਹੈਰਾਨ ਹੀ ਰਹਿ ਗਈ, ਇੱਕ ਵੱਡੀ ਤੇ ਸੋਹਣੀ ਇਮਾਰਤ। ਮੈਂ ਰਿਸੈਪਸ਼ਨ 'ਤੇ ਆਪਣਾ ਨਾਮ ਦੱਸ ਕੇ ਕਿਹਾ ਕਿ ਰਾਜਵੀਰ ਸਰ ਨਾਲ ਮਿਲਣਾ। ਉਹਨਾਂ ਮੈਨੂੰ ਪੰਜਵੀਂ ਮੰਜ਼ਿਲ 'ਤੇ ਜਾਣ ਨੂੰ ਆਖਿਆ। ਮੈਂ ਲਿਫਟ 'ਚ ਬੈਠੀ ਉੱਤੇ ਗਈ, ਰਾਜਵੀਰ ਸਰ ਦੇ ਕੈਬਨ ਦੇ ਬਾਹਰ ਪੁੱਜ ਗਈ। ਦਿਲ ਤੇਜ਼-ਤੇਜ਼ ਧੜਕ ਰਿਹਾ ਸੀ। ਹੌਲੀ ਨਾਲ ਦਸਤਕ ਦਿੱਤੀ, ਅੰਦਰੋਂ ਆਵਾਜ਼ ਆਈ, "ਆ ਜਾਓ।" ਜਦੋਂ ਅੰਦਰ ਗਈ ਤਾਂ ਉਹਨਾਂ ਨੇ ਮੁਸਕਰਾ ਕੇ ਕਿਹਾ, "ਅਰੇ ਪ੍ਰੀਤ, ਆ ਗਏ ਤੁਸੀਂ? ਆਓ ਬੈਠੋ।" ਮੈਨੂੰ ਹੈਰਾਨੀ ਹੋਈ ਕਿ ਉਹਨਾਂ ਨੇ ਮੇਰਾ ਨਾਮ ਯਾਦ ਰੱਖਿਆ, ਪਰ ਫਿਰ ਸੋਚਿਆ ਸ਼ਾਇਦ ਰਿਸੈਪਸ਼ਨ ਤੋਂ ਪਤਾ ਲੱਗ ਗਿਆ ਹੋਵੇ। ਉਹ ਕਹਿੰਦੇ, "ਤੁਸੀਂ ਕਿਹਾ ਸੀ ਵੀ ਤੁਸੀਂ ਪੜ੍ਹਾਈ ਕੀਤੀ ਹੈ, ਕੀ ਤੁਹਾਨੂੰ ਕੰਪਿਊਟਰ ਆਉਂਦਾ ਹੈ? ਵਰਡ, MS office ਆਉਂਦਾ ਹੈ?" ਮੈਂ ਕਿਹਾ, "ਹਾਂ ਸਰ।" ਉਹ ਬੋਲੇ, "ਬਹੁਤ ਵਧੀਆ। ਤੁਰੰਤ ਨੌਕਰੀ ਤਾਂ ਨਹੀਂ ਦੇ ਸਕਦੇ, ਪਰ ਇੱਕ ਮਹੀਨੇ ਦੀ ਇੰਟਰਨਸ਼ਿਪ ਦਿੰਦੇ ਹਾਂ। ਤੁਸੀਂ ਸਿੱਖੋਗੇ, ਕੰਮ ਚੰਗਾ ਹੋਇਆ ਤਾਂ ਨੌਕਰੀ ਪੱਕੀ। ਸ਼ੁਰੂ ਵਿੱਚ 8000 ਮਿਲਣਗੇ। ਤੁਹਾਨੂੰ ਮਨਜ਼ੂਰ ਹੈ?" ਮੇਰੀਆਂ ਅੱਖਾਂ 'ਚੋਂ ਚਮਕ ਆ ਗਈ। ਇਹ ਮੇਰੇ ਲਈ ਸੋਨੇ ਵਰਗਾ ਮੌਕਾ ਸੀ। ਮੈਂ ਖੁਸ਼ ਹੋ ਕੇ ਕਿਹਾ, "ਸਰ, ਮੈਨੂੰ ਇਹ ਮਨਜ਼ੂਰ ਹੈ।" ਉਹ ਕਹਿੰਦੇ, "ਚੰਗਾ, ਤਾਂ ਫਿਰ ਕੱਲ੍ਹ ਤੋਂ ਆ ਜਾਇਓ। ਸਵੇਰ ਦੇ 9 ਵਜੇ ਆ ਜਾਇਓ। ਸਾਡੀ HR Rama madam ਤੁਹਾਨੂੰ ਸਭ ਕੁਝ ਸਮਝਾ ਦੇਵੇਗੀ।" ਉਹਨਾਂ ਕਿਹਾ। ਮੈਂ ਬਹੁਤ ਖੁਸ਼ ਹਾਂ। ਇੰਨੇ ਦਿਨਾਂ ਦੀ ਮਿਹਨਤ ਤੋਂ ਬਾਅਦ ਆਖਿਰਕਾਰ ਕੁਝ ਤਾਂ ਮਿਲਿਆ ਸੀ। ਮੈਂ ਉਹਨਾਂ ਦਾ ਧੰਨਵਾਦ ਕੀਤਾ ਤੇ ਘਰ ਵਾਪਸ ਆ ਗਈ। ਘਰ ਆ ਕੇ ਮਾਂ ਨੂੰ ਇਹ ਖੁਸ਼ਖਬਰੀ ਦੱਸੀ। ਉਹ ਵੀ ਬਹੁਤ ਖੁਸ਼ ਹੋਈ। ਅਗਲੇ ਦਿਨ ਤੋਂ ਮੇਰੀ ਨਵੀਂ ਜ਼ਿੰਦਗੀ ਸ਼ੁਰੂ ਹੋ ਗਈ। HR Rama madam ਨੇ ਮੈਨੂੰ ਸਾਰਾ ਦੱਸਿਆ, ਦਫ਼ਤਰ ਦੇ ਨਿਯਮ, ਮੇਰੇ ਕੰਮ ਦੇ ਘੰਟੇ ਤੇ ਮੇਰੀ ਡਿਊਟੀ। ਮੇਰਾ ਕੰਮ ਜ਼ਿਆਦਾਤਰ ਫਰੰਟ ਡੈਸਕ 'ਤੇ ਫੋਨ ਕਾਲਾਂ ਹੈਂਡਲ ਕਰਨਾ, ਵਿਜ਼ਟਰ ਨੂੰ ਮਿਲਣਾ ਤੇ ਕਾਗਜ਼ੀ ਕੰਮ ਵਿੱਚ ਮਦਦ ਕਰਨੀ ਸੀ। ਹੌਲੀ-ਹੌਲੀ ਸਮਾਂ ਲੰਘਦਾ ਗਿਆ। ਇੱਕ ਮਹੀਨੇ ਵਿੱਚ ਮੈਂ ਕਾਫ਼ੀ ਕੁਝ ਸਿੱਖ ਲਿਆ ਸੀ। ਰਾਜਵੀਰ ਸਰ ਕਦੇ-ਕਦੇ ਮੇਰੇ ਕੰਮ ਦੀ ਤਾਰੀਫ਼ ਵੀ ਕਰਦੇ ਸੀ, ਜਿਸ ਕਰਕੇ ਮੇਰਾ ਹੌਸਲਾ ਵੱਧਦਾ ਗਿਆ। ਪਹਿਲੇ ਮਹੀਨੇ ਮਗਰੋਂ ਉਹਨਾਂ ਨੇ ਮੈਨੂੰ ਪੱਕੀ ਨੌਕਰੀ ਦੇ ਦਿੱਤੀ ਤੇ ਤਨਖਾਹ ਵੀ ਵਧਾ ਕੇ 12,000 ਕਰ ਦਿੱਤੀ। ਇਹ ਮੇਰੇ ਲਈ ਬਹੁਤ ਵੱਡੀ ਗੱਲ ਸੀ। ਪਰ 3 ਮਹੀਨੇ ਬਾਅਦ ਮੈਨੂੰ ਕੁਝ ਅਜਿਹਾ ਪਤਾ ਲੱਗਾ ਜੋ ਮੈਨੂੰ ਪਰੇਸ਼ਾਨ ਕਰ ਗਿਆ। ਦਫ਼ਤਰ ਦੀ ਇੱਕ ਕੁੜੀ ਅੰਜਲੀ ਨੇ ਮੈਨੂੰ ਦੱਸਿਆ ਕਿ ਮੇਰੇ ਪੋਸਟ 'ਤੇ ਪਹਿਲਾਂ ਵੀ ਕਈ ਕੁੜੀਆਂ ਰਹੀਆਂ, ਪਰ ਕੋਈ ਵੀ ਲੰਮੇ ਸਮੇਂ ਲਈ ਟਿਕ ਨਹੀਂ ਸਕੀ। ਉਹ ਕਹਿੰਦੀ, "ਰਾਜਵੀਰ ਸਰ ਦੀ ਹਮੇਸ਼ਾ ਨਵੀਆਂ ਤੇ ਸੋਹਣੀਆਂ ਕੁੜੀਆਂ ਉੱਤੇ ਹੀ ਨਜ਼ਰ ਰਹਿੰਦੀ ਹੈ। ਸ਼ੁਰੂ-ਸ਼ੁਰੂ 'ਚ ਤਾਂ ਬਹੁਤ ਸ਼ਰੀਫ ਬਣਦੇ ਨੇ, ਪਰ ਫਿਰ ਆਪਣਾ ਅਸਲ ਚਿਹਰਾ ਵਿਖਾਉਂਦੇ ਨੇ।" ਮੈਨੂੰ ਉਸ ਦੀ ਗੱਲ ਉੱਤੇ ਭਰੋਸਾ ਨਾ ਹੋਇਆ। ਰਾਜਵੀਰ ਸਰ ਨੇ ਕਦੇ ਮੇਰੇ ਨਾਲ ਕੋਈ ਗਲਤ ਹੱਦ ਪਾਰ ਨਹੀਂ ਕੀਤੀ ਸੀ। ਉਹ ਸਦਾ ਇੱਜ਼ਤ ਵਾਲਾ ਵਿਵਹਾਰ ਕਰਦੇ ਸੀ। ਮੈਂ ਅੰਜਲੀ ਦੀ ਗੱਲ ਨਜ਼ਰਅੰਦਾਜ਼ ਕਰ ਦਿੱਤੀ ਤੇ ਆਪਣੇ ਕੰਮ 'ਚ ਲੱਗੀ ਰਹੀ। ਇੱਕ ਸ਼ਨੀਚਰਵਾਰ ਸੀ, ਦਫ਼ਤਰ 'ਚ ਛੁੱਟੀ ਸੀ, ਪਰ ਰਾਜਵੀਰ ਸਰ ਨੇ ਮੈਨੂੰ ਫੋਨ ਕਰਕੇ ਆਖਿਆ ਕਿ ਕੁਝ ਜ਼ਰੂਰੀ ਕੰਮ ਆ, ਜਲਦੀ ਆ ਜਾ। ਮੈਂ ਸੋਚਿਆ ਸ਼ਾਇਦ ਕੋਈ ਵੱਡੀ ਮੀਟਿੰਗ ਹੋਊਗੀ। ਮੈਂ ਤਿਆਰ ਹੋਈ ਤੇ ਦਫ਼ਤਰ ਵੱਲ ਨਿਕਲ ਪਈ। ਉਹ ਦਿਨ ਮੌਸਮ ਵੀ ਬਹੁਤ ਖਰਾਬ ਸੀ। ਆਸਮਾਨ ਕਾਲੇ ਬੱਦਲਾਂ ਨਾਲ ਢੱਕਿਆ ਹੋਇਆ ਤੇ ਤੇਜ਼ ਹਵਾ ਚੱਲ ਰਹੀ ਸੀ। ਮੈਂ ਸਕੂਟਰੀ ਉੱਤੇ ਬੈਠ ਕੇ ਦਫ਼ਤਰ ਵੱਲ ਚੱਲ ਪਈ। ਰਾਹ ਵਿੱਚ ਅਚਾਨਕ ਮੀਂਹ ਪੈ ਗਿਆ। ਮੈਂ ਇੱਕ ਦੁਕਾਨ ਦੇ ਥੱਲੇ ਰੁਕ ਗਈ, ਮੀਂਹ ਰੁਕਣ ਦੀ ਉਡੀਕ ਕਰਨ ਲੱਗੀ, ਪਰ ਮੀਂਹ ਹੋਰ ਤੇਜ਼ ਹੋ ਗਿਆ। ਮੈਂ ਸੋਚਿਆ ਦਫ਼ਤਰ ਹੁਣ ਜ਼ਿਆਦਾ ਦੂਰ ਨਹੀਂ, ਮੀਂਹ 'ਚੋਂ ਹੀ ਚੱਲ ਪਈ। ਜਦ ਦਫ਼ਤਰ ਪੁੱਜੀ ਤਾਂ ਮੈਂ ਪੂਰੀ ਭਿੱਜ ਚੁੱਕੀ ਸੀ। ਮੇਰੇ ਵਾਲ, ਕੱਪੜੇ, ਹਰ ਚੀਜ਼ ਭਿੱਜੀ ਹੋਈ ਸੀ। ਮੈਂ ਲਿਫਟ ਲੈ ਕੇ ਸਿੱਧਾ ਰਾਜਵੀਰ ਸਰ ਦੇ ਕੈਬਨ 'ਚ ਗਈ। ਉਹ ਉੱਥੇ ਹੀ ਸਨ। ਮੈਨੂੰ ਦੇਖ ਕੇ ਕਹਿੰਦੇ, "ਪ੍ਰੀਤ, ਤੂੰ ਤਾਂ ਪੂਰੀ ਭਿੱਜ ਗਈ ਐ। ਇਹਨਾਂ ਹਾਲਤ 'ਚ ਕੰਮ ਕਿਵੇਂ ਕਰੇਂਗੀ? ਤੈਨੂੰ ਤਾਂ ਬੁਖਾਰ ਹੋ ਜਾਊ।" ਮੈਂ ਉੱਥੇ ਹੀ ਖੜ੍ਹੀ ਰਹੀ। ਪਾਣੀ ਥੱਲੇ ਵਗ ਰਿਹਾ ਸੀ। ਰਾਜਵੀਰ ਸਰ ਨੇ ਆਪਣਾ ਕੰਪਿਊਟਰ ਸਾਈਡ 'ਤੇ ਰੱਖਿਆ ਤੇ ਅਲਮਾਰੀ 'ਚੋਂ ਇੱਕ ਤੌਲੀਆ ਕੱਢਿਆ। ਕਹਿੰਦੇ, "ਇਹ ਲੈ, ਰੈਸਟ ਰੂਮ 'ਚ ਜਾ ਕੇ ਸਿਰ ਸੁਕਾ ਲੈ।" ਮੈਂ ਤੌਲੀਆ ਲਿਆ ਤੇ ਰੈਸਟ ਰੂਮ 'ਚ ਚਲੀ ਗਈ। ਮੇਰੇ ਕੱਪੜੇ ਪੂਰੇ ਭਿੱਜੇ ਹੋਏ ਸੀ। ਮੈਂ ਆਪਣੇ ਵਾਲ ਸੁਕਾਏ ਤੇ ਥੋੜ੍ਹੀ ਹਾਲਤ ਠੀਕ ਕੀਤੀ, ਪਰ ਕੱਪੜੇ ਤਾਂ ਗਿੱਲੇ ਹੀ ਰਹੇ। ਜਦ ਰੈਸਟ ਰੂਮ 'ਚੋਂ ਬਾਹਰ ਆਈ ਤਾਂ ਵੇਖਿਆ ਦਫ਼ਤਰ 'ਚ ਸਿਰਫ਼ ਰਾਜਵੀਰ ਸਰ ਤੇ ਮੈਂ ਹੀ ਸੀ। ਉਹ ਕਹਿੰਦੇ, "ਅੰਦਰ ਜੋ ਗੈਸਟ ਰੂਮ ਹੈ, ਉੱਥੇ ਗਰਮ ਹਵਾ ਵਾਲਾ ਪੱਖਾ ਲੱਗਾ ਹੋਇਆ, ਜੇ ਚਾਹੇਂ ਤਾਂ ਕੱਪੜੇ ਉੱਥੇ ਸੁਕਾ ਲੈ।" ਮੈਂ ਗੈਸਟ ਰੂਮ 'ਚ ਚਲੀ ਗਈ। ਉੱਥੇ ਹੀਟਰ ਲੱਗਾ ਹੋਇਆ ਸੀ। ਮੈਂ ਉਹਨੂੰ ਚਾਲੂ ਕੀਤਾ ਤੇ ਕੱਪੜਿਆਂ ਨੂੰ ਹੀਟਰ ਸਾਹਮਣੇ ਸੁਕਾਉਣ ਲੱਗੀ। ਮੈਂ ਆਪਣੀ ਕਮੀਜ਼ ਉਤਾਰੀ ਤੇ ਸਿਰਫ਼ ਤੌਲੀਆ ਲਪੇਟ ਲਿਆ। ਕਮੀਜ਼ ਨੂੰ ਹੀਟਰ ਦੇ ਸਾਹਮਣੇ ਟੰਗ ਦਿੱਤਾ। ਮੈਂ ਉੱਥੇ ਹੀ ਬੈਠੀ ਰਹੀ ਕੱਪੜੇ ਸੁੱਕਣ ਦੀ ਉਡੀਕ 'ਚ। ਅਚਾਨਕ ਦਰਵਾਜ਼ੇ ਉੱਤੇ ਟਕ-ਟਕ ਹੋਈ। ਮੈਂ ਘਬਰਾਈ। ਆਵਾਜ਼ ਆਈ, "ਪ੍ਰੀਤ, ਮੈਂ ਹਾਂ, ਇੱਕ ਜ਼ਰੂਰੀ ਫਾਈਲ ਅੰਦਰ ਰਹਿ ਗਈ, ਲੋੜ ਆ।" ਰਾਜਵੀਰ ਸਰ ਦੀ ਆਵਾਜ਼ ਸੀ। ਮੈਂ ਤੌਲੀਆ ਚੰਗੀ ਤਰ੍ਹਾਂ ਲਪੇਟਿਆ ਤੇ ਦਰਵਾਜ਼ਾ ਖੋਲ੍ਹਿਆ। ਰਾਜਵੀਰ ਸਰ ਨੇ ਮੈਨੂੰ ਹੇਠੋਂ ਲੈ ਕੇ ਉੱਤੇ ਤੱਕ ਵੇਖਿਆ। ਉਹਨਾਂ ਦੀਆਂ ਨਜ਼ਰਾਂ 'ਚੋਂ ਕੁਝ ਅਜੀਬ ਜਿਹਾ ਸੀ, ਜੋ ਮੈਨੂੰ ਅਣਸੁਖਦਾਈ ਲੱਗਿਆ। ਮੈਂ ਅੱਖਾਂ ਥੱਲੇ ਕਰਕੇ ਖੜ੍ਹੀ ਰਹੀ। ਉਹ ਅੰਦਰ ਆਏ, ਅਲਮਾਰੀ 'ਚੋਂ ਫਾਈਲ ਲੈ ਲਈ। ਜਾਂਦੇ ਵਕਤ ਮੇਰੇ ਸੁੱਕ ਰਹੇ ਕੱਪੜਿਆਂ ਵੱਲ ਤੱਕਦੇ ਰਹੇ। ਫਿਰ ਕਹਿੰਦੇ, "ਕੱਪੜੇ ਸੁੱਕਣ ਵਿੱਚ ਤਾਂ ਟਾਈਮ ਲੱਗੂ, ਸਾਡਾ ਕੰਮ ਵੀ ਕਰਨਾ ਏ। ਤੌਲੀਆ ਲਪੇਟੇ ਹੀ ਆ ਜਾ। ਇੱਥੇ ਹੋਰ ਕੋਈ ਵੀ ਨਹੀਂ ਹੈਗਾ।" ਮੇਰਾ ਤਾਂ ਦਿਲ ਤੇਜ਼-ਤੇਜ਼ ਧੜਕਣ ਲੱਗਾ, ਪਰ ਕਰਾਂ ਤਾਂ ਕੀ ਕਰਾਂ? ਮੀਟਿੰਗ ਦੀ ਤਿਆਰੀ ਵੀ ਕਰਨੀ ਸੀ। ਮੈਂ ਹੌਲੀ-ਹੌਲੀ ਤੌਲੀਆ ਲਪੇਟ ਕੇ ਬਾਹਰ ਆ ਗਈ ਤੇ ਉਹਦੇ ਕੈਬਨ 'ਚ ਗਈ। ਰਾਜਵੀਰ ਸਰ ਸੋਫੇ 'ਤੇ ਬੈਠੇ ਹੋਏ ਸਨ। ਲੈਪਟਾਪ ਖੋਲ੍ਹਿਆ ਹੋਇਆ ਸੀ। ਉਹ ਕਹਿੰਦੇ, "ਇੱਧਰ ਬੈਠ ਜਾ, ਸਾਡੀ ਪ੍ਰੈਜੈਂਟੇਸ਼ਨ ਬਣਾਉਣੀ ਏ।" ਮੈਂ ਹੌਲੀ ਨਾਲ ਉਹਦੇ ਕੋਲ ਜਾ ਕੇ ਬੈਠ ਗਈ। ਲੈਪਟਾਪ ਦੀ ਸਕਰੀਨ ਵੱਲ ਤੱਕਣ ਲੱਗੀ। ਮੈਂ ਵਾਰੀ-ਵਾਰੀ ਤੌਲੀਆ ਠੀਕ ਕਰ ਰਹੀ ਸੀ, ਕਿਤੇ ਖੁੱਲ੍ਹ ਨਾ ਜਾਵੇ। ਸਾਰਾ ਧਿਆਨ ਤੌਲੀਏ ਉੱਤੇ ਸੀ। ਉਦੋਂ ਅਚਾਨਕ ਉਹਦੀ ਲੱਤ ਮੇਰੀ ਲੱਤ ਨੂੰ ਛੂਹ ਗਈ, ਜਿਵੇਂ ਕਰੰਟ ਹੀ ਲੱਗ ਗਿਆ। ਪਰ ਮੈਂ ਹਿੱਲੀ ਨਹੀਂ। ਮੇਰੀ ਚੁੱਪ ਸ਼ਾਇਦ ਉਹਨੂੰ ਆਪਣੀ ਜਿੱਤ ਲੱਗੀ ਕਿਉਂਕਿ ਅਗਲੇ ਪਲ ਉਹ ਹੋਰ ਨੇੜੇ ਹੋ ਗਏ। ਮੇਰੇ ਅੰਦਰ ਇੱਕ ਅਜੀਬ ਜਿਹਾ ਡਰ ਤੇ ਕੰਬਣੀ ਤੇ ਘਬਰਾਹਟ ਜਿਹੀ ਹੋਣ ਲੱਗੀ ਤੇ ਇੱਕ ਅਣਜਾਣੀ ਭਾਵਨਾ ਜਿਸ ਨੂੰ ਮੈਂ ਸਮਝ ਨਹੀਂ ਪਾ ਰਹੀ ਸੀ। ਲਗਭਗ ਅੱਧਾ ਘੰਟਾ ਹੋਇਆ ਪ੍ਰੈਜੈਂਟੇਸ਼ਨ ਮੁੱਕ ਗਈ। ਰਾਜਵੀਰ ਸਰ ਨੇ ਲੈਪਟਾਪ ਬੰਦ ਕੀਤਾ ਤੇ ਮੁਸਕਰਾ ਕੇ ਕਿਹਾ, ਅੱਜ ਤਾਂ ਸਿਰਫ਼ ਅਸੀਂ ਹੀ ਹਾਂ ਕੰਪਨੀ 'ਚ, ਕੁਝ ਖਾਣ ਪੀਣ ਦਾ ਮਨ ਹੋ ਰਿਹਾ, ਕਿਉਂ ਨਾ ਤੂੰ ਕੰਟੀਨ ਤੋਂ ਕੌਫੀ ਲੈ ਕੇ ਆ। ਮੈਂ ਤੁਰੰਤ ਉੱਠੀ ਤੇ ਕੰਟੀਨ ਵੱਲ ਚੱਲ ਪਈ। ਆਪਣੇ ਮਨ ਦੇ ਹੜ੍ਹ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਕੌਫੀ ਬਣਾਉਂਦੀ ਵਾਰੀ-ਵਾਰੀ ਮੇਰੇ ਹੱਥ ਕੰਬ ਰਹੇ ਸਨ। ਅੰਜਲੀ ਦੀਆਂ ਗੱਲਾਂ ਮੁੜ-ਮੁੜ ਯਾਦ ਆ ਰਹੀਆਂ ਸੀ। ਜਦ ਮੈਂ ਕੌਫੀ ਲੈ ਕੇ ਵਾਪਸ ਕੈਬਨ ਵਿੱਚ ਉੱਥੇ ਆਈ ਤਾਂ ਕੋਈ ਨਹੀਂ ਸੀ। ਮੈਂ ਕੌਫੀ ਦਾ ਮੱਗ ਟੇਬਲ ਉੱਤੇ ਰੱਖਿਆ ਤੇ ਇੱਧਰ-ਉੱਧਰ ਵੇਖਿਆ ਤਾਂ ਅੰਦਰ ਗੈਸਟ ਰੂਮ ਵੱਲ ਨਜ਼ਰ ਗਈ। ਮੈਂ ਉੱਥੇ ਉਹਦੇ ਵੱਲ ਵਧੀ ਜਿੱਥੇ ਮੈਂ ਆਪਣੇ ਕੱਪੜੇ ਸੁੱਕਣੇ ਰੱਖੇ ਸਨ। ਦਰਵਾਜ਼ਾ ਹੌਲੀ ਜਿਹਾ ਖੁੱਲ੍ਹਾ ਸੀ। ਜਿਵੇਂ ਹੀ ਮੈਂ ਅੰਦਰ ਝਾਤੀ ਮਾਰੀ, ਮੈਂ ਦੰਗ ਹੀ ਰਹਿ ਗਈ। ਰਾਜਵੀਰ ਸਰ ਮੇਰੇ ਕੱਪੜਿਆਂ ਨੂੰ ਹੱਥ 'ਚ ਫੜੇ ਹੋਏ ਖੜ੍ਹੇ ਸੀ। ਉਹਨਾਂ ਨੂੰ ਅਜੀਬ ਤਰੀਕੇ ਨਾਲ ਸੁੰਘ ਰਹੇ ਸੀ, ਜਿਵੇਂ ਉਹ ਉਹਨਾਂ 'ਚੋਂ ਗੁੰਮ ਹੋ ਗਏ ਹੋਣ। ਮੇਰਾ ਦਿਲ ਧੱਕ-ਧੱਕ ਕਰਨ ਲੱਗਿਆ। ਮੈਂ ਜਲਦੀ ਨਾਲ ਆ ਕੇ ਸੋਫੇ 'ਤੇ ਬੈਠ ਗਈ ਤੇ ਆਵਾਜ਼ ਮਾਰੀ, ਸਰ, ਕੌਫੀ ਤਿਆਰ ਹੈ। ਉਹ ਤੁਰੰਤ ਬਾਹਰ ਆਏ। ਫੋਨ ਹੱਥ 'ਚ ਸੀ, ਕੁਝ ਟਾਈਪ ਕਰ ਰਹੇ ਸੀ। ਕਹਿੰਦੇ, ਵਾਹ, ਬਿਲਕੁਲ ਟਾਈਮ 'ਤੇ ਆ ਗਈ ਕੌਫੀ। ਉਹ ਮੇਰੇ ਕੋਲ ਆ ਕੇ ਬੈਠ ਗਏ। ਮੈਂ ਕੌਫੀ ਮੱਗ ਕੰਬਦੇ ਹੋਏ ਹੱਥਾਂ ਨਾਲ ਉਹਨਾਂ ਨੂੰ ਦਿੱਤਾ। ਅਸੀਂ ਦੋਹਾਂ ਨੇ ਚੁੱਪਚਾਪ ਕੌਫੀ ਪੀਤੀ। ਅਚਾਨਕ ਫਿਰ ਰਾਜਵੀਰ ਸਰ ਕਹਿੰਦੇ, ਪ੍ਰੀਤ, ਤੂੰ ਤਾਂ ਬਹੁਤ ਸੋਹਣੀ ਐ। ਮੈਂ ਕੁਝ ਨਹੀਂ ਕਿਹਾ, ਸਿਰਫ ਹੌਲੀ ਜਿਹੀ ਮੁਸਕਰਾ ਦਿੱਤਾ। ਮੇਰੇ ਤਾਂ ਮੂੰਹ ਦਾ ਰੰਗ ਹੀ ਉੱਡ ਗਿਆ। ਉਹਨਾਂ ਆਪਣਾ ਕੌਫੀ ਦਾ ਮੱਗ ਟੇਬਲ ਉੱਤੇ ਰੱਖਿਆ ਤੇ ਹੌਲੀ ਨਾਲ ਆਪਣਾ ਹੱਥ ਮੇਰੀ ਲੱਤ 'ਤੇ ਰੱਖ ਦਿੱਤਾ। ਮੈਂ ਜ਼ੋਰ ਨਾਲ ਆਪਣੀ ਲੱਤ ਪਿੱਛੇ ਖਿੱਚ ਲਈ। ਉਹ ਕਹਿੰਦੇ, ਕੀ ਹੋਇਆ, ਡਰ ਗਈ? ਮੁਸਕਰਾ ਕੇ ਪੁੱਛਦੇ ਹੋਏ ਮੈਂ ਚੁੱਪ ਰਹੀ। ਮਨ 'ਚ ਸੋਚ ਰਹੀ ਸੀ ਕਿ ਇੱਥੋਂ ਕਿਵੇਂ ਨਿਕਲਾਂ। ਉਹ ਹੋਰ ਨੇੜੇ ਹੋ ਗਏ। ਮੇਰਾ ਦਿਲ ਤਾਂ ਤੇਜ਼-ਤੇਜ਼ ਧੜਕ ਰਿਹਾ ਸੀ, ਲੱਗ ਰਿਹਾ ਸੀ ਕਿ ਛਾਤੀ ਤੋਂ ਬਾਹਰ ਹੀ ਆ ਜਾਊ। ਉਹਨਾਂ ਨੇ ਮੇਰਾ ਹੱਥ ਫੜ ਲਿਆ ਤੇ ਕਹਿੰਦੇ, ਪ੍ਰੀਤ, ਮੈਂ ਤੈਨੂੰ ਕੁਝ ਕਹਿਣਾ ਚਾਹੁੰਦਾ ਹਾਂ। ਜੀ ਸਰ, ਮੈਂ ਹੌਲੀ ਜਿਹੀ ਹਲਕਾਉਂਦੇ ਹੋਏ ਕਿਹਾ। ਉਹ ਮੇਰੇ ਕੋਲ ਝੁਕਦੇ ਹੋਏ ਪੁੱਛਦੇ ਨੇ ਕਿ ਤੂੰ ਆਪਣੀ ਨੌਕਰੀ ਨਾਲ ਖੁਸ਼ ਏਂ? ਮੈਂ ਸਿਰ ਹਿਲਾ ਕੇ ਹਾਂ ਕਿਹਾ। ਉਹ ਕਹਿੰਦੇ, ਜੇ ਮੈਂ ਤੇਰੀ ਨੌਕਰੀ ਪੱਕੀ ਕਰ ਦਿਆਂ, ਸਾਰਾ ਕੰਟਰੈਕਟ ਵੀ ਸਾਈਨ ਕਰਵਾ ਦਿਆਂ ਤਾਂ ਕਿਵੇਂ ਲੱਗੂ ਇਹ ਗੱਲ? ਮੈਂ ਕਿਹਾ, ਸਰ, ਇਹ ਤਾਂ ਤੁਹਾਡੇ ਉੱਤੇ ਨਿਰਭਰ ਕਰਦਾ ਹੈ। ਉਹ ਮੇਰਾ ਹੱਥ ਜ਼ੋਰ-ਜ਼ੋਰ ਨਾਲ ਫੜ ਲੈਂਦੇ ਨੇ ਤੇ ਕਹਿੰਦੇ ਸੀ ਕਿ ਪ੍ਰੀਤ, ਇਹ ਮੇਰੇ ਉੱਤੇ ਨਹੀਂ, ਇਹ ਤਾਂ ਸਿਰਫ ਤੇਰੇ ਉੱਤੇ ਨਿਰਭਰ ਕਰਦਾ। ਤੂੰ ਚਾਹੁੰਦੀ ਏਂ ਕਿ ਇਹ ਨੌਕਰੀ ਤੇਰੀ ਪੱਕੀ ਹੋ ਜੇ ਜਾਂ ਇੱਕ ਥੋੜ੍ਹੇ ਸਮੇਂ ਦੇ ਲਈ ਜੌਬ ਜੋ ਕਦੇ ਵੀ ਖਤਮ ਹੋ ਸਕਦੀ ਹੈ? ਮੈਂ ਕੰਬਦੇ ਹੋਏ ਸੁਰ ਵਿੱਚ ਪੁੱਛਿਆ। ਹਾਲਾਂਕਿ ਹੁਣ ਤੱਕ ਮੈਂ ਸਮਝ ਗਈ ਸੀ ਕਿ ਉਹ ਕਿਹੜੀ ਲਕੀਰ ਦੇ ਪਾਰ ਲੰਘਣ ਦੀ ਗੱਲ ਕਰ ਰਹੇ ਨੇ। ਉਹ ਕਹਿੰਦੇ, ਜੇ ਤੂੰ ਮੇਰੀ ਗੱਲ ਮੰਨ ਲੈ, ਮੇਰੀ ਹਰ ਇੱਛਾ ਨੂੰ ਪੂਰਾ ਕਰੇਂ, ਜਿਵੇਂ ਕਿ ਅੱਜ ਦੀ ਰਾਤ ਮੇਰੇ ਨਾਲ ਗੁਜ਼ਾਰੀ ਜਾਵੇ, ਤਾਂ ਮੈਂ ਵਾਅਦਾ ਕਰਦਾ ਮੈਂ ਤੇਰਾ ਭਵਿੱਖ ਵੀ ਸੁਰੱਖਿਅਤ ਕਰ ਦੇਵਾਂਗਾ।
ਤੇ ਕੱਲ੍ਹ ਤੋਂ ਤੇਰੀ ਨੌਕਰੀ ਵੀ ਪੱਕੀ ਹੋ ਜਾਊਗੀ। ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇਹ ਗੱਲ ਕਹਿੰਦੇ ਨੇ। ਮੇਰੇ ਤਾਂ ਅੰਦਰ ਇੱਕ ਤੂਫਾਨ ਚੱਲ ਰਿਹਾ ਸੀ। ਮੈਂ ਝੱਟ ਨਾਲ ਆਪਣਾ ਹੱਥ ਛੁਡਾਇਆ ਤੇ ਉੱਠ ਕੇ ਖੜ੍ਹੀ ਹੋ ਗਈ। ਮੈਂ ਕਿਹਾ, ਤੁਸੀਂ ਮੈਨੂੰ ਗਲਤ ਸਮਝ ਰਹੇ ਹੋ, ਮੈਂ ਐਸੀ ਕੁੜੀ ਨਹੀਂ ਹਾਂ। ਮੈਂ ਇੱਦਾਂ ਨਹੀਂ ਕਰ ਸਕਦੀ। ਤੁਸੀਂ ਇਹ ਸੋਚਿਆ ਵੀ ਕਿਵੇਂ? ਮੇਰੀ ਆਵਾਜ਼ ਗੁੱਸੇ ਨਾਲ ਭਰੀ ਹੋਈ ਸੀ। ਰਾਜਵੀਰ ਸਰ ਵੀ ਉੱਠ ਖੜ੍ਹੇ ਹੋਏ। ਕਹਿੰਦੇ ਕਿ ਇੱਕ ਗੱਲ ਸਮਝ ਲੈ, ਇਹ ਦੁਨੀਆ ਵਿੱਚ ਅੱਗੇ ਵਧਣ ਲਈ ਕੁਝ ਨਾ ਕੁਝ ਛੱਡਣਾ ਪੈਂਦਾ ਹੈ। ਮੈਂ ਤੈਨੂੰ ਮਜਬੂਰ ਨਹੀਂ ਕਰ ਰਿਹਾ, ਚੋਣ ਤੇਰੀ ਹੈ। ਜੇ ਤੂੰ ਮੰਨ ਲੈ ਤਾਂ ਤੇਰੇ ਤੇ ਤੇਰੇ ਘਰ ਵਾਲਿਆਂ ਦਾ ਹਾਲ ਵੀ ਬਦਲ ਸਕਦਾ ਤੇ ਤੇਰੀ ਮਾਂ ਤੇ ਤੇਰਾ ਭਰਾ, ਸਭ ਕੁਝ ਵਧੀਆ ਹੋ ਸਕਦਾ ਹੈ। ਉਹ ਦਰਵਾਜ਼ੇ ਵੱਲ ਵਧਦੇ ਹੋਏ ਕਹਿੰਦੇ ਨੇ, ਤੇ ਮੈਂ ਹੇਠਾਂ ਜਾ ਰਿਹਾ, ਇੱਕ ਸਿਗਰਟ ਪੀ ਕੇ ਆਉਣਾ। ਜੇ ਤੂੰ ਇੱਥੇ ਰਹੀ ਤਾਂ ਮੰਨ ਲਵਾਂਗਾ ਕਿ ਤੂੰ ਰਾਜ਼ੀ ਹੈ, ਨਹੀਂ ਤਾਂ ਚਲੀ ਜਾਈਂ, ਕੋਈ ਗਿਲਾ ਨਹੀਂ ਕਰਾਂਗਾ ਤੇ ਜੋ ਹੁਣ ਤੱਕ ਚੱਲ ਰਿਹਾ ਸੀ ਉਹੀ ਚੱਲਦਾ ਰਹੇਗਾ। ਇਹ ਕਹਿ ਕੇ ਉਹ ਬਾਹਰ ਚਲੇ ਗਏ। ਮੈਂ ਉੱਥੇ ਹੀ ਖੜ੍ਹੀ ਰਹੀ, ਆਪਣੇ ਹੰਝੂ ਰੋਕਣ ਦੀ ਕੋਸ਼ਿਸ਼ ਕਰਦੀ ਸੀ। ਦਿਮਾਗ 'ਚ ਸੋਚਾਂ ਦੇ ਝੱਖੜ ਚੱਲ ਰਹੇ ਸੀ। ਇੱਕ ਪਾਸੇ ਮੇਰਾ ਆਤਮ ਸਨਮਾਨ ਸੀ ਤੇ ਦੂਸਰੇ ਪਾਸੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ। ਮਾਂ ਦੀ ਤਬੀਅਤ ਅਕਸਰ ਹੀ ਖਰਾਬ ਰਹਿੰਦੀ ਸੀ, ਭਰਾ ਦੀ ਪੜ੍ਹਾਈ 'ਚੋਂ ਖਰਚਾ ਚੱਲ ਰਿਹਾ ਸੀ। ਇਹ ਸਭ ਕਿਵੇਂ ਸਾਰਾ ਕੁਝ ਨਿਭਾਵਾਂਗੀ? ਮੈਂ ਸੋਚਿਆ, ਜੇ ਮੈਂ ਇਨਕਾਰ ਕਰ ਦਿੱਤਾ ਤਾਂ ਕਦੇ ਵੀ ਨੌਕਰੀ ਤੋਂ ਕੱਢ ਦਿੱਤੀ ਜਾਵਾਂਗੀ। ਇਸ ਸ਼ਹਿਰ 'ਚੋਂ ਨਵਾਂ ਕੰਮ ਲੱਭਣਾ ਵੀ ਆਸਾਨ ਨਹੀਂ। ਉਹੀ ਹੋਊਗਾ ਜੋ ਫਿਰ ਸਾਰੇ ਸਫ਼ਰ ਦੀ ਸ਼ੁਰੂਆਤ ਹੋਵੇਗੀ। ਮੁੜ ਉਹੀ ਦੁੱਖ। ਟੁੱਟੇ ਹੋਏ ਦਿਲ ਨਾਲ ਮੈਂ ਸੋਫੇ ਉੱਤੇ ਵਾਪਸ ਬੈਠ ਗਈ। ਕੁਝ ਸਮੇਂ ਬਾਅਦ ਰਾਜਵੀਰ ਸਰ ਆ ਗਏ। ਮੈਨੂੰ ਉੱਥੇ ਵੇਖ ਕੇ ਉਹਨਾਂ ਦੇ ਚਿਹਰੇ ਉੱਤੇ ਇੱਕ ਵੱਡੀ ਮੁਸਕਾਨ ਆ ਗਈ। ਕਹਿੰਦੇ, ਤੂੰ ਰੁਕ ਗਈ, ਮਤਲਬ ਤੂੰ ਮੇਰੀਆਂ ਸ਼ਰਤਾਂ ਮੰਨਣ ਲਈ ਤਿਆਰ ਹੈ? ਮੈਂ ਉਹਨਾਂ ਵੱਲ ਦੇਖਿਆ, ਮੇਰੀਆਂ ਅੱਖਾਂ 'ਚੋਂ ਹੰਝੂ ਸਨ। ਮੈਂ ਕਿਹਾ, ਹਾਂ, ਪਰ ਪਹਿਲਾਂ ਤੁਸੀਂ ਮੇਰੀ ਨੌਕਰੀ ਪੱਕੀ ਕਰੋ। ਉਹ ਕਹਿੰਦੇ, ਬਿਲਕੁਲ, ਕੱਲ੍ਹ ਹੀ ਸਾਰੇ ਕਾਗਜ਼ ਤਿਆਰ ਕਰ ਦੇਵਾਂਗਾ। ਉਸ ਦਿਨ ਉਹ ਮੈਨੂੰ ਆਪਣੀ ਕਾਰ ਵਿੱਚ ਘਰ ਛੱਡਣ ਲੈ ਗਏ। ਰਸਤੇ ਭਰ ਮੇਰੇ ਮਨ ਵਿੱਚ ਇੱਕ ਅਜੀਬ ਜਿਹਾ ਅਹਿਸਾਸ ਸੀ, ਪਰ ਮੈਂ ਆਪਣੇ ਹੰਝੂ ਛੁਪਾ ਲਏ ਤੇ ਘਰ ਆ ਕੇ ਉਹਨੇ ਮੇਰੀ ਮਾਂ ਨੂੰ ਖੁਸ਼ਖਬਰੀ ਦਿੱਤੀ ਕਿ ਮੈਨੂੰ ਨੌਕਰੀ ਮਿਲ ਗਈ ਹੈ ਤੇ ਤਨਖਾਹ ਵੀ 15,000 ਹੋ ਗਈ ਹੈ। ਮਾਂ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਹੰਝੂ ਸਨ। ਉਹਨਾਂ ਰਾਜਵੀਰ ਸਰ ਦਾ ਧੰਨਵਾਦ ਕੀਤਾ ਤੇ ਮੇਰੇ ਸਿਰ ਉੱਤੇ ਹੱਥ ਰੱਖਿਆ ਤੇ ਕਿਹਾ, ਵੇਖ ਪੁੱਤ, ਤੇਰੀ ਮਿਹਨਤ ਰੰਗ ਲਿਆਈ। ਉਹ ਰਾਤ ਮੈਂ ਪਲੰਘ 'ਤੇ ਲੰਮੀ ਪਈ ਰਹੀ, ਆਪਣੀ ਕਿਸਮਤ ਉੱਤੇ ਹੌਲੀ-ਹੌਲੀ ਰੋ ਰਹੀ ਸੀ। ਕਿਸੇ ਨੂੰ ਕੀ ਪਤਾ ਕਿ ਮੈਂ ਆਪਣੇ ਆਪ ਨੂੰ ਵੇਚ ਦਿੱਤਾ ਸੀ। ਕੁਝ ਦਿਨਾਂ ਬਾਅਦ ਮੈਂ ਸਵੇਰੇ ਦਫ਼ਤਰ ਜਾਣ ਲਈ ਤਿਆਰ ਹੋ ਰਹੀ ਸੀ। ਉਦੋਂ ਮੇਰੇ ਫੋਨ 'ਤੇ ਰਾਜਵੀਰ ਸਰ ਦੀ ਕਾਲ ਆਈ। ਉਹ ਕਹਿੰਦੇ, ਪ੍ਰੀਤ, ਅੱਜ ਮੇਰੇ ਫਾਰਮ ਹਾਊਸ 'ਤੇ ਆਉਣਾ ਏ, ਇੱਕ ਖਾਸ ਮੀਟਿੰਗ ਹੈ। ਘਰ 'ਚੋਂ ਦੱਸ ਦੇਈਂ ਕਿ 3-4 ਦਿਨ ਕੰਪਨੀ ਦੇ ਕੰਮ ਲਈ ਬਾਹਰ ਜਾ ਰਹੀ ਹਾਂ। ਮੇਰੀ ਆਵਾਜ਼ ਕੰਬ ਗਈ ਸੀ। ਮੈਂ ਕਿਹਾ, ਠੀਕ ਹੈ ਸਰ। ਫਿਰ ਮੈਂ ਆਪਣੇ ਬੈਗ ਵਿੱਚ ਕੁਝ ਕੱਪੜੇ ਪਾਏ ਤੇ ਮਾਂ ਨੂੰ ਕਿਹਾ ਕਿ ਕੰਪਨੀ ਦੇ ਕੰਮ ਲਈ ਬਾਹਰ ਜਾ ਰਹੀ ਹਾਂ। ਮਾਂ ਨੇ ਮੇਰੇ ਮੱਥੇ ਉੱਤੇ ਪਿਆਰ ਨਾਲ ਚੁੰਮਿਆ ਤੇ ਕਿਹਾ, ਆਪਣਾ ਧਿਆਨ ਰੱਖੀਂ ਪੁੱਤ। ਜਦ ਮੈਂ ਫਾਰਮ ਹਾਊਸ ਪੁੱਜੀ ਤਾਂ ਉੱਥੇ ਪਹਿਲਾਂ ਤੋਂ ਕੁਝ ਲੋਕ ਮੌਜੂਦ ਸਨ। ਸਾਰੇ ਸੂਟ ਬੂਟ ਪਾਏ ਹੋਏ ਬਿਜ਼ਨਸਮੈਨ ਵਾਂਗ ਹੀ ਲੱਗ ਰਹੇ ਸਨ। ਮੈਂ ਥੋੜ੍ਹਾ ਚੈਨ ਮਹਿਸੂਸ ਕੀਤਾ ਕਿ ਸੱਚਮੁੱਚ ਹੀ ਕੋਈ ਅਹਿਮ ਮੀਟਿੰਗ ਹੋਵੇਗੀ। ਮੀਟਿੰਗ ਸ਼ੁਰੂ ਹੋਈ ਤੇ ਸਾਰੇ ਵੱਖ-ਵੱਖ ਪ੍ਰੋਜੈਕਟਾਂ ਉੱਤੇ ਚਰਚਾ ਕਰਨ ਲੱਗੇ। ਮੈਂ ਨੋਟਸ ਲੈਂਦੀ ਰਹੀ, ਜਦ ਲੋੜ ਪਈ ਤਾਂ ਪ੍ਰੈਜੈਂਟੇਸ਼ਨ ਵੀ ਦਿਖਾਇਆ। ਲਗਭਗ 3 ਘੰਟੇ ਮੀਟਿੰਗ ਚੱਲੀ। ਮੀਟਿੰਗ ਖਤਮ ਹੋਈ ਤਾਂ ਰਾਜਵੀਰ ਸਰ ਨੇ ਨੌਕਰ ਨੂੰ ਬੁਲਾਇਆ ਤੇ ਕੁਝ ਚੁੱਪਚਾਪ ਕੰਨ ਵਿੱਚ ਕਿਹਾ। ਨੌਕਰ ਤੁਰੰਤ ਰਸੋਈ 'ਚ ਗਿਆ ਤੇ ਕੁਝ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਆਇਆ। ਇੱਕ ਵੱਡਾ ਜਿਹਾ ਚਾਕਲੇਟ ਕੇਕ ਵੀ ਸੀ। ਰਾਜਵੀਰ ਸਰ ਨੇ ਮੇਰੇ ਹੱਥਾਂ ਵਿੱਚ ਕੇਕ ਕਟਵਾਇਆ। ਸਾਰਿਆਂ ਨੇ ਕੇਕ ਖਾਧਾ ਤੇ ਹਲਕਾ ਨਾਸ਼ਤਾ ਕੀਤਾ। ਫਿਰ ਇੱਕ-ਇੱਕ ਕਰਕੇ ਸਾਰੇ ਲੋਕ ਜਾਣ ਲੱਗੇ। ਰਾਜਵੀਰ ਸਰ ਉਹਨਾਂ ਨੂੰ ਬਾਹਰ ਛੱਡਣ ਚਲੇ ਗਏ। ਮੈਂ ਸੋਫੇ 'ਤੇ ਬੈਠੀ ਰਹੀ, ਆਪਣੀ ਕਿਸਮਤ ਨੂੰ ਕੋਸਦੀ ਰਹੀ। ਜਦ ਉਹ ਵਾਪਸ ਆਏ ਤਾਂ ਮੈਂ ਦੇਖਿਆ ਇੱਕ ਆਦਮੀ ਹਾਲੇ ਵੀ ਉੱਥੇ ਹੀ ਸੀ, ਉਹੀ ਜੋ ਮੀਟਿੰਗ ਦੌਰਾਨ ਸਭ ਤੋਂ ਵੱਧ ਬੋਲ ਰਿਹਾ ਸੀ ਤੇ ਜਿਸ ਨੂੰ ਰਾਜਵੀਰ ਸਰ ਵੱਡੇ ਆਦਰ ਨਾਲ ਦੇਖ ਰਹੇ ਸਨ। ਰਾਜਵੀਰ ਸਰ ਕਹਿੰਦੇ, "ਪ੍ਰੀਤ, ਫਰਿੱਜ 'ਚੋਂ ਵਾਈਨ ਦੀ ਬੋਤਲ ਤੇ ਤਿੰਨ ਗਲਾਸ ਲੈ ਕੇ ਆ।" ਮੈਂ ਦੋ ਗਲਾਸ ਲੈ ਕੇ ਆਈ। ਰਾਜਵੀਰ ਸਰ ਪੁੱਛਦੇ, "ਸਿਰਫ਼ ਦੋ ਕਿਉਂ? ਇੱਕ ਹੋਰ ਲਿਆ, ਤੂੰ ਵੀ ਤਾਂ ਏਂ।" ਮੈਂ ਸਿਰ ਚੁੱਕ ਕੇ ਕਿਹਾ ਕਿ ਸਰ, ਮੈਂ ਨਹੀਂ ਪੀਂਦੀ। ਉਹ ਹੱਸ ਕੇ ਕਹਿੰਦੇ, "ਅੱਜ ਦਾ ਖਾਸ ਦਿਨ ਏ, ਤੇਰੀ ਨੌਕਰੀ ਪੱਕੀ ਹੋਈ ਹੈ, ਇੱਕ ਗਲਾਸ ਤਾਂ ਬਣਦਾ ਏ।" ਮੈਂ ਹਾਰ ਮੰਨ ਕੇ ਤੀਜਾ ਗਲਾਸ ਵੀ ਲੈ ਆਈ। ਰਾਜਵੀਰ ਸਰ ਨੇ ਤਿੰਨਾਂ ਗਲਾਸਾਂ 'ਚੋਂ ਵਾਈਨ ਤੇ ਬਰਫ਼ ਪਾਈ ਤੇ ਮੈਨੂੰ ਇੱਕ ਗਲਾਸ ਦੇ ਦਿੱਤਾ। ਇਹ ਮੇਰੀ ਪਹਿਲੀ ਵਾਰੀ ਸੀ ਜਦ ਮੈਂ ਵਾਈਨ ਪੀਤੀ ਸੀ। ਬਹੁਤ ਹੀ ਕੜਵੀ ਲੱਗੀ, ਪਰ ਕਿਸੇ ਤਰ੍ਹਾਂ ਹੀ ਪੀ ਲਈ। ਥੋੜ੍ਹੀ ਹੀ ਦੇਰ ਵਿੱਚ ਮੇਰੇ ਸਿਰ 'ਤੇ ਹੌਲੀ-ਹੌਲੀ ਨਸ਼ਾ ਚੜ੍ਹਨ ਲੱਗਾ ਤੇ ਲੱਤਾਂ 'ਚੋਂ ਸੁੰਨਤਾ ਆਉਣ ਲੱਗੀ। ਕੁਝ ਹੀ ਮਿੰਟਾਂ ਵਿੱਚ ਮੈਂ ਹੌਲਾ ਜਿਹਾ ਨਸ਼ਾ ਮਹਿਸੂਸ ਕਰਨ ਲੱਗੀ। ਉਸ ਆਦਮੀ ਨੇ ਰਾਜਵੀਰ ਸਰ ਦੇ ਕੰਨ ਵਿੱਚ ਕੁਝ ਕਿਹਾ। ਰਾਜਵੀਰ ਸਰ ਹੱਸੇ ਤੇ ਮੈਨੂੰ ਕਹਿੰਦੇ, "ਪ੍ਰੀਤ, ਰਾਕੇਸ਼ ਜੀ ਨਾਲ ਢੰਗ ਨਾਲ ਮਿਲ, ਇਹ ਸਾਡੇ ਸਭ ਤੋਂ ਵੱਡੇ ਇਨਵੈਸਟਰ ਨੇ।" ਮੈਂ ਉੱਠ ਕੇ ਉਹਨਾਂ ਕੋਲ ਗਈ। ਰਾਜੇਸ਼ ਜੀ ਨੇ ਮੇਰਾ ਖਾਲੀ ਹੋਇਆ ਗਲਾਸ ਲਿਆ ਤੇ ਫਿਰ ਵਾਈਨ ਨਾਲ ਭਰ ਦਿੱਤਾ। ਕਹਿੰਦੇ, "ਪੀ ਲੈ।" ਉਹ ਗਲਾਸ ਮੇਰੇ ਹੱਥਾਂ ਵਿੱਚ ਦਿੰਦੇ ਨੇ ਤੇ ਮੈਂ ਰਾਜਵੀਰ ਸਰ ਵੱਲ ਦੇਖਿਆ, ਜਿਵੇਂ ਮਦਦ ਲਈ ਅੱਖਾਂ ਕਰ ਰਹੀ ਹੋਵਾਂ। ਉਹ ਕਹਿੰਦੇ, "ਪੀ ਲੈ ਪ੍ਰੀਤ, ਰਾਕੇਸ਼ ਜੀ ਦੇ ਹੱਥ ਦੀ ਚੀਜ਼ ਨੂੰ ਤੂੰ ਨਾਂਹ ਨਾ ਆਖੀਂ।" ਪਰ ਮੇਰੇ ਅੰਦਰ ਇੱਕ ਭਾਰ ਜਿਹਾ ਪਿਆ ਹੋਇਆ ਸੀ। ਉਸੇ ਵੇਲੇ ਰਾਜਵੀਰ ਸਰ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ ਤੇ ਕਹਿੰਦੇ, "ਪ੍ਰੀਤ, ਮੈਂ ਤੈਨੂੰ ਇੱਕ ਕੰਮ ਦੇਣਾ ਚਾਹੁੰਦਾ ਹਾਂ। ਰਾਕੇਸ਼ ਜੀ ਸਾਡੀ ਕੰਪਨੀ ਲਈ ਬਹੁਤ ਮਹੱਤਵਪੂਰਨ ਨੇ। ਇਹ 2 ਦਿਨ ਇੱਥੇ ਹੀ ਰਹਿਣਗੇ। ਮੈਨੂੰ ਚਾਹੀਦਾ ਹੈ ਕਿ ਤੂੰ ਉਹਨਾਂ ਦਾ ਧਿਆਨ ਰੱਖੀਂ।" ਮੇਰਾ ਮਨ ਝਟਕਿਆ, ਮਤਲਬ ਸਰ ਉਹਨਾਂ ਦੀ ਦੇਖਭਾਲ ਕਰਨੀ ਹੈ? ਰਾਜਵੀਰ ਸਰ ਹੱਸੇ। ਉਹਨਾਂ ਦੀ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਕਹਿੰਦੇ, "ਤੂੰ ਤਾਂ ਸਮਝਦਾਰ ਏਂ ਨਾ ਪ੍ਰੀਤ, ਹੋਰ ਸਭ ਕੁਝ ਵੀ ਤੂੰ ਸਮਝ ਹੀ ਗਈ ਹੋਵੇਂਗੀ।" ਮੈਂ ਹੌਲੀ ਜਿਹੀ ਕਿਹਾ, "ਸਰ।" ਹਾਲਾਂਕਿ ਮੇਰੇ ਅੰਦਰੋਂ ਤਾਂ ਦਿਲ ਚੀਕ ਰਿਹਾ ਸੀ। ਮੈਂ ਕੁਝ ਕਹਿਣਾ ਚਾਹੁੰਦੀ ਸੀ, ਪਰ ਰਾਜਵੀਰ ਸਰ ਕਹਿੰਦੇ, "ਮੈਂ ਹੁਣ ਜਾ ਰਿਹਾ, ਕੋਈ ਵੀ ਗੱਲ ਹੋਵੇ ਤਾਂ ਕਾਲ ਕਰੀਂ। ਇਹ ਕਹਿ ਕੇ ਉਹ ਚਲੇ ਗਏ। ਮੈਂ ਦਰਵਾਜ਼ੇ ਉੱਤੇ ਖੜ੍ਹੀ ਹੋ ਕੇ ਉਹਨਾਂ ਦੀ ਕਾਰ ਨੂੰ ਦੂਰ ਜਾਂਦਾ ਦੇਖਿਆ। ਮੇਰੇ ਦਿਲ 'ਚੋਂ ਇੱਕ ਅਣਜਾਣਾ ਡਰ ਸੀ, ਕੀ ਮੈਂ ਆਪਣੇ ਹੀ ਹੱਥਾਂ ਨਾਲ ਆਪਣਾ ਸੌਦਾ ਕਰ ਰਹੀ ਹਾਂ? ਜਦ ਮੈਂ ਪਿੱਛੇ ਵੱਲ ਮੁੜੀ ਤਾਂ ਦੇਖਿਆ ਰਾਕੇਸ਼ ਜੀ ਮੈਨੂੰ ਇਸ ਤਰ੍ਹਾਂ ਤੱਕ ਰਹੇ ਸਨ ਜਿਵੇਂ ਮੈਂ ਕੋਈ ਸ਼ਿਕਾਰੀ ਹੋਵਾਂ। ਉਹਨਾਂ ਦੀਆਂ ਨਜ਼ਰਾਂ ਮੇਰੇ ਸਰੀਰ ਨੂੰ ਘੁੰਮ ਰਹੀਆਂ ਸੀ। ਮੈਂ ਆਪਣੇ ਆਪ ਨੂੰ ਨੰਗਾ ਮਹਿਸੂਸ ਕਰ ਰਹੀ ਸੀ। ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਸੋਚਿਆ ਕਿ ਕਿਸੇ ਤਰ੍ਹਾਂ ਇਹ ਰਾਤ ਤਾਂ ਗੁਜ਼ਾਰ ਲਵਾਂ। ਨਸ਼ਾ ਹੁਣ ਲਗਭਗ ਉਤਰ ਗਿਆ ਸੀ। ਮੈਂ ਦੇਖਿਆ ਕਿ ਫਾਰਮ ਹਾਊਸ ਦਾ ਨੌਕਰ ਵੀ ਮੈਨੂੰ ਅਜੀਬ ਅੱਖਾਂ ਨਾਲ ਤੱਕ ਰਿਹਾ ਸੀ। ਮੈਂ ਉਸ ਨੂੰ ਨੇੜੇ ਬੁਲਾਇਆ ਤੇ ਪੁੱਛਿਆ, "ਤੇਰਾ ਨਾਂ ਕੀ ਹੈ?" ਉਹ ਆਦਰ ਨਾਲ ਕਹਿੰਦਾ, "ਰਾਮੂ ਆ ਮੈਡਮ।" ਉਹ ਬਹੁਤ ਹੀ ਸਧਾਰਨ ਜਿਹਾ ਆਦਮੀ ਸੀ, ਕਿਸੇ ਪਿੰਡ ਤੋਂ ਆਇਆ ਲੱਗਦਾ ਸੀ। ਮੈਂ ਪੁੱਛਿਆ, "ਇਹ ਫਾਰਮ ਹਾਊਸ ਸ਼ਹਿਰ ਤੋਂ ਕਿੰਨੇ ਦੂਰ ਹੈ?" ਉਹ ਕਹਿੰਦਾ, "ਲਗਭਗ 15 ਕਿਲੋਮੀਟਰ ਮੈਡਮ, ਇੱਥੇ ਕੋਈ ਵੀ ਬਸਤੀ ਨਹੀਂ।" ਮੇਰੇ ਅੰਦਰ ਦੀ ਘਬਰਾਹਟ ਹੋਰ ਵੀ ਵਧ ਗਈ। ਇਹ ਜਗ੍ਹਾ ਬਿਲਕੁਲ ਇਕੱਲੀ ਸੀ, ਜੇ ਕੁਝ ਗਲਤ ਹੋਇਆ ਤਾਂ ਕੋਈ ਬਚਾਉਣ ਆਵੇਗਾ ਨਹੀਂ। ਰਾਮੂ ਨਾਲ ਥੋੜ੍ਹੀ ਬਹੁਤੀ ਗੱਲ ਕੀਤੀ ਤੇ ਉਹ ਫਿਰ ਆਪਣੇ ਕੰਮ 'ਤੇ ਚਲਾ ਗਿਆ ਤੇ ਫਿਰ ਮੈਂ ਤੇ ਰਾਕੇਸ਼ ਜੀ ਇੱਥੇ ਇਕੱਲੇ ਸੀ। ਰਾਕੇਸ਼ ਜੀ ਨੇ ਫਿਰ ਇੱਕ ਹੋਰ ਗਲਾਸ 'ਚ ਵਾਈਨ ਪਾਈ ਤੇ ਮੇਰੇ ਕੋਲ ਆ ਕੇ ਬੈਠ ਗਏ। ਕਹਿੰਦੇ, "ਰਾਜ ਤਾਂ ਤੇਰੀ ਬਹੁਤ ਤਾਰੀਫ਼ ਕਰਦਾ ਸੀ, ਅੱਜ ਦੇਖ ਵੀ ਲਿਆ।" ਪਤਾ ਨਹੀਂ ਕਿਉਂ ਉਹਨਾਂ ਦੀ ਆਵਾਜ਼ ਵਿੱਚ ਕੁਝ ਅਜੀਬ ਜਿਹਾ ਸੀ। ਥੋੜ੍ਹਾ ਮੈਂ ਸਿਰਕ ਗਈ ਤੇ ਕਿਹਾ, "ਮੈਂ ਥੋੜ੍ਹਾ ਆਰਾਮ ਕਰ ਲਵਾਂ, ਕੱਲ੍ਹ ਦੀ ਮੀਟਿੰਗ ਲਈ ਤਿਆਰੀ ਵੀ ਕਰਨੀ ਹੈ।" ਉਹ ਕਹਿੰਦੇ, "ਆਰਾਮ ਤਾਂ ਅਸੀਂ ਦੋਵੇਂ ਮਿਲ ਕੇ ਕਰਾਂਗੇ।" ਕਹਿੰਦੇ ਹੋਏ ਉਹਨਾਂ ਨੇ ਮੇਰੀ ਕਮਰ 'ਤੇ ਹੱਥ ਰੱਖਿਆ। ਮੈਂ ਤੁਰੰਤ ਉਹਨਾਂ ਦਾ ਹੱਥ ਹਟਾਇਆ ਤੇ ਕਿਹਾ, "ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਨਾ ਕਰੋ।" ਉਹਨਾਂ ਦੇ ਚਿਹਰੇ ਦਾ ਰੰਗ ਬਦਲ ਗਿਆ। ਕਹਿੰਦੇ, "ਓਹੋ, ਨਖਰੇ ਕਰ ਰਹੀ ਏਂ? ਰਾਜ ਤਾਂ ਕਹਿੰਦਾ ਸੀ ਕਿ ਤੂੰ ਸਹਿਯੋਗ ਕਰੇਂਗੀ।" ਮੈਂ ਉੱਠ ਕੇ ਦਰਵਾਜ਼ੇ ਵੱਲ ਵਧੀ, ਪਰ ਉਹਨਾਂ ਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਖਿੱਚ ਕੇ ਸੋਫੇ ਉੱਤੇ ਸੁੱਟ ਦਿੱਤਾ। ਕਹਿੰਦੇ, "ਬਚਣ ਦੀ ਕੋਸ਼ਿਸ਼ ਨਾ ਕਰੀਂ।" ਮੈਂ ਚੀਕ ਮਾਰਨੀ ਸ਼ੁਰੂ ਕਰ ਦਿੱਤੀ, "ਬਚਾਓ, ਬਚਾਓ!" ਪਰ ਰਾਕੇਸ਼ ਜੀ ਨੇ ਮੇਰੇ ਮੂੰਹ 'ਤੇ ਹੱਥ ਰੱਖਿਆ ਤੇ ਦੂਜੇ ਹੱਥ ਨਾਲ ਮੇਰੇ ਕੱਪੜੇ ਖਿੱਚਣ ਲੱਗੇ। ਮੈਂ ਹੱਥ ਪੈਰ ਮਾਰ ਮਾਰ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਸੇ ਵੇਲੇ ਦਰਵਾਜ਼ਾ ਜ਼ੋਰ ਨਾਲ ਖੜਕਿਆ ਤੇ ਰਾਮੂ ਅੰਦਰ ਆ ਗਿਆ। ਉਸਨੇ ਜੋ ਕੁਝ ਹੋ ਰਿਹਾ ਸੀ ਉਹ ਵੇਖਿਆ ਤੇ ਬਿਨਾਂ ਸੋਚੇ ਸਮਝੇ ਇੱਕ ਲੱਕੜ ਦਾ ਸਟੂਲ ਚੁੱਕ ਕੇ ਰਾਕੇਸ਼ ਜੀ ਦੇ ਸਿਰ ਉੱਤੇ ਮਾਰਿਆ। ਰਾਕੇਸ਼ ਜੀ ਚੀਕ ਮਾਰਦੇ ਹੋਏ ਮੈਨੂੰ ਤੱਕਦੇ ਤੱਕਦੇ ਪਿੱਛੇ ਡਿੱਗ ਪਏ। ਉਹਨਾਂ ਦੇ ਸਿਰ 'ਚੋਂ ਖੂਨ ਵਗ ਰਿਹਾ ਸੀ। ਰਾਮੂ ਕਹਿੰਦਾ, "ਮੈਡਮ, ਜਲਦੀ ਨਾਲ ਇੱਥੋਂ ਨਿਕਲੋ, ਰਾਕੇਸ਼ ਜੀ ਉੱਠਣ ਦੀ ਕੋਸ਼ਿਸ਼ ਕਰ ਰਹੇ ਆ ਤੇ ਮੂੰਹ 'ਚੋਂ ਗਾਲ੍ਹਾਂ ਵੀ ਕੱਢ ਰਹੇ ਸਨ। ਕਹਿੰਦੇ, ਕਿਤੇ ਤੇਰੀ ਹਿੰਮਤ ਕਿਵੇਂ ਹੋਈ? ਤੂੰ ਜਾਣਦਾ ਕਿ ਮੈਂ ਕੌਣ ਆ?" ਤਾਂ ਰਾਮੂ ਮੇਰੇ ਅੱਗੇ ਆ ਕੇ ਖੜ੍ਹਾ ਹੋ ਗਿਆ ਤੇ ਸਟੂਲ ਹੱਥ 'ਚੋਂ ਫੜ ਲਿਆ ਤੇ ਕਹਿੰਦਾ, "ਤੁਸੀਂ ਜੋ ਮਰਜ਼ੀ ਕਰ ਲਓ ਸਾਹਿਬ, ਪਰ ਕਿਸੇ ਵੀ ਬੇਟੀ ਭੈਣ ਦੇ ਨਾਲ ਇਹ ਹੋਣ ਨਹੀਂ ਮੈਂ ਦਿੰਦਾ।" ਮੈਂ ਜਲਦੀ ਨਾਲ ਆਪਣਾ ਬੈਗ ਚੁੱਕਿਆ ਤੇ ਰਾਮੂ ਦੇ ਨਾਲ ਬਾਹਰ ਨਿਕਲ ਗਈ। "ਮੈਡਮ, ਮੇਰੇ ਕੋਲ ਇੱਕ ਪੁਰਾਣੀ ਬਾਈਕ ਹੈ, ਮੈਂ ਤੁਹਾਨੂੰ ਸ਼ਹਿਰ ਤੱਕ ਛੱਡ ਦਿੰਨਾ," ਰਾਮੂ ਨੇ ਕਿਹਾ। ਉਸ ਰਾਤ ਰਾਮੂ ਨੇ ਮੈਨੂੰ ਆਪਣੀ ਬਾਈਕ 'ਤੇ ਬਿਠਾ ਕੇ ਸ਼ਹਿਰ ਤੱਕ ਪਹੁੰਚਾਇਆ।
ਰਸਤੇ 'ਚ ਉਸਨੇ ਦੱਸਿਆ ਕਿ ਮੈਡਮ, ਇਹ ਪਹਿਲੀ ਵਾਰ ਨਹੀਂ ਹੋਇਆ, ਪਿਛਲੇ ਸਾਲ ਵੀ ਇੱਕ ਕੁੜੀ ਨਾਲ ਇੱਦਾਂ ਹੀ ਹੋਇਆ ਸੀ। ਮੈਂ ਉਦੋਂ ਵੀ ਇੱਥੇ ਕੰਮ ਕਰਦਾ ਸੀ, ਪਰ ਉਦੋਂ ਮੈਂ ਕੁਝ ਨਾ ਕਹਿ ਸਕਿਆ। ਇਸ ਵਾਰੀ ਸੋਚ ਲਿਆ ਸੀ ਕਿ ਨੌਕਰੀ ਜਾਵੇ ਤਾਂ ਜਾਵੇ, ਪਰ ਧਰਮ ਨਹੀਂ ਜਾਵੇਗਾ। ਮੇਰੀਆਂ ਅੱਖਾਂ 'ਚੋਂ ਹੰਝੂ ਆ ਗਏ ਕਿ ਇਸ ਦੁਨੀਆ 'ਚ ਅਜੇ ਵੀ ਚੰਗੇ ਲੋਕ ਮੌਜੂਦ ਨੇ। ਜਦ ਮੈਂ ਘਰ ਪਹੁੰਚੀ ਤਾਂ ਮਾਂ ਦਰਵਾਜ਼ੇ 'ਤੇ ਖੜ੍ਹੀ ਸੀ। ਮੈਨੂੰ ਅਜਿਹੀ ਹਾਲਤ 'ਚੋਂ ਵੇਖ ਕੇ ਘਬਰਾ ਗਈ ਤੇ ਮੈਂ ਉਸਦੇ ਗਲੇ ਲੱਗ ਗਈ ਤੇ ਫੁੱਟ-ਫੁੱਟ ਕੇ ਰੋਣ ਲੱਗ ਪਈ ਤੇ ਉਹ ਪੁੱਛਣ ਲੱਗੀ, ਕੀ ਹੋਇਆ ਬੇਟੀ? ਉਹ ਮੇਰੇ ਵਾਲ ਸਹਿਲਾਉਂਦੀ ਹੋਈ ਪੁੱਛਦੀ ਸੀ। ਮੈਂ ਉਸ ਨੂੰ ਸਾਰੀ ਗੱਲ ਦੱਸੀ ਕਿ ਕਿਵੇਂ ਰਾਜਵੀਰ ਨੇ ਮੈਨੂੰ ਨੌਕਰੀ ਦਾ ਲਾਲਚ ਦਿੱਤਾ, ਕਿਵੇਂ ਉਹ ਮੈਨੂੰ ਰਾਕੇਸ਼ ਦੇ ਹਵਾਲੇ ਕਰ ਗਿਆ। ਮਾਂ ਦੇ ਚਿਹਰੇ 'ਤੇ ਗੁੱਸਾ ਵੀ ਸੀ ਤੇ ਦਰਦ ਵੀ ਸੀ। ਕਹਿਣ ਲੱਗੀ, ਅਸੀਂ ਐਸੀ ਨੌਕਰੀ ਨੂੰ ਤਾਂ ਅੱਗ ਲੱਗੇ ਪੁੱਤ, ਸਾਨੂੰ ਤਾਂ ਉਹੀ ਗਰੀਬੀ ਚੰਗੀ ਆ ਜਿੱਥੇ ਧੀ ਦੀ ਇੱਜ਼ਤ ਨਾ ਵਿਕੇ। ਰੱਬ ਸਾਨੂੰ ਘੱਟ ਦੇ ਦੇਵੇ, ਪਰ ਇਮਾਨਦਾਰੀ ਨਾਲ ਦੇਵੇ। ਮੈਂ ਉਸ ਰਾਤ ਰਾਜਵੀਰ ਸਰ ਨੂੰ ਫੋਨ ਕੀਤਾ। ਜਿਵੇਂ ਹੀ ਫੋਨ ਚੁੱਕਿਆ, ਕਹਿੰਦੇ, ਕਿਵੇਂ ਰਿਹਾ ਰਾਕੇਸ਼ ਜੀ ਦੇ ਨਾਲ, ਮਜ਼ਾ ਆਇਆ ਹੋਵੇਗਾ? ਮੇਰੇ ਅੰਦਰੋਂ ਗੁੱਸਾ ਫੁੱਟ ਪਿਆ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਮੈਨੂੰ ਕੀ ਸਮਝ ਲਿਆ, ਕੋਈ ਵੇਸ਼ਵਾ? ਜੇ ਰਾਮੂ ਨਾ ਹੁੰਦਾ ਤਾਂ ਅੱਜ ਮੇਰੀ ਇੱਜ਼ਤ ਲੁੱਟੀ ਜਾ ਚੁੱਕੀ ਹੁੰਦੀ। ਮੈਨੂੰ ਨਹੀਂ ਚਾਹੀਦੀ ਤੁਹਾਡੀ ਨੌਕਰੀ, ਤੁਹਾਡਾ ਪੈਸਾ, ਕੁਝ ਵੀ ਨਹੀਂ ਚਾਹੀਦਾ। ਤੁਸੀਂ ਜਿਹੇ ਲੋਕ ਤਾਂ ਆਪਣੀ ਕਾਮਯਾਬੀ ਦੇ ਲਈ ਕਿਸੇ ਦੀ ਵੀ ਜ਼ਿੰਦਗੀ ਤਬਾਹ ਕਰ ਸਕਦੇ ਹੋ। ਮੈਂ ਉਸੇ ਟਾਈਮ ਫੋਨ ਕੱਟ ਦਿੱਤਾ ਤੇ ਆਪਣੇ ਆਪ ਨੂੰ ਬਿਸਤਰ ਉੱਤੇ ਸੁੱਟ ਲਿਆ। ਅਗਲੇ ਦਿਨ ਮੈਂ ਆਪਣੇ ਸਾਰੇ ਦਸਤਾਵੇਜ਼ ਤੇ ਪਿਛਲੀ ਤਨਖਾਹ ਲੈਣ ਦੇ ਲਈ ਦਫ਼ਤਰ ਜਾਣ ਦਾ ਫੈਸਲਾ ਕੀਤਾ। ਜਦ ਉੱਥੇ ਪੁੱਜੀ ਤਾਂ ਦੇਖਿਆ ਕਿ ਰਾਜਵੀਰ ਸਰ ਦੇ ਕੈਬਨ 'ਚ ਕਾਫੀ ਹਲਚਲ ਸੀ। ਮੈਂ ਅੰਜਲੀ ਤੋਂ ਪੁੱਛਿਆ ਤਾਂ ਪਤਾ ਲੱਗਿਆ ਕਿ ਰਾਤ ਨੂੰ ਪੁਲਿਸ ਆਈ ਸੀ ਤੇ ਰਾਕੇਸ਼ ਦੀ ਸ਼ਿਕਾਇਤ ਤੇ ਰਾਜਵੀਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਰ ਪਤਾ ਲੱਗਿਆ ਕਿ ਰਾਮੂ ਨੇ ਮੈਨੂੰ ਬਚਾ ਕੇ ਸਿੱਧਾ ਪੁਲਿਸ ਸਟੇਸ਼ਨ ਜਾ ਕੇ ਸ਼ਿਕਾਇਤ ਵੀ ਦਰਜ ਕਰਵਾਈ ਸੀ। ਉਸ ਨੇ ਦੱਸਿਆ ਸੀ ਕਿ ਰਾਜ ਕਿਵੇਂ ਆਪਣੀ ਕੰਪਨੀ ਵਿੱਚ ਕੁੜੀਆਂ ਨੂੰ ਨੌਕਰੀਆਂ ਦੇ ਨਾਂ 'ਤੇ ਆਪਣੇ ਕਲਾਇੰਟਾਂ ਦੇ ਹਵਾਲੇ ਕਰਦਾ ਸੀ। ਅੱਜ ਜਦੋਂ ਵੀ ਮੈਨੂੰ ਉਹ ਹਾਦਸਾ ਯਾਦ ਆਉਂਦਾ ਤਾਂ ਮੇਰਾ ਦਿਲ ਕੰਬ ਜਾਂਦਾ, ਪਰ ਇੱਕ ਗੱਲ ਸਮਝ ਆ ਗਈ ਕਿ ਦੁਨੀਆ ਵਿੱਚ ਜਿੱਥੇ ਬੁਰਾਈ ਹੈ, ਉੱਥੇ ਚੰਗਿਆਈ ਵੀ ਆ ਤੇ ਰਾਮੂ ਵਰਗੇ ਲੋਕ ਜੋ ਆਪਣੀ ਨੌਕਰੀ ਦੀ ਪਰਵਾਹ ਕੀਤੇ ਬਿਨਾਂ ਸੱਚ ਦੇ ਲਈ ਖੜ੍ਹੇ ਵੀ ਹੋ ਜਾਂਦੇ ਨੇ, ਉਹੀ ਅਸਲ ਹੀਰੋ ਨੇ। ਮੈਂ ਮੁੜ ਜੀਵਨ ਨੂੰ ਨਵੇਂ ਸਿਰੇ ਤੋਂ ਸ਼ੁਰੂ ਕੀਤਾ। ਅੱਜ ਇੱਕ ਨਿੱਕੀ ਜਿਹੀ ਕੰਪਨੀ 'ਚੋਂ ਕੰਮ ਕਰਦੀ ਹਾਂ, ਜਿੱਥੇ ਮਾਹੌਲ ਵੀ ਚੰਗਾ ਏ ਤੇ ਲੋਕ ਵੀ ਇੱਜ਼ਤ ਨਾਲ ਪੇਸ਼ ਆਉਂਦੇ ਨੇ। ਮਾਂ ਤੇ ਭਰਾ ਦੇ ਨਾਲ ਇੱਕ ਛੋਟੇ ਜਿਹੇ ਘਰ ਵਿੱਚ ਰਹਿੰਦੀ ਹਾਂ ਤੇ ਆਪਣੇ ਜੀਵਨ ਨਾਲ ਸੰਤੁਸ਼ਟ ਹਾਂ। ਤਾਂ ਦੋਸਤੋ, ਇਹ ਸੀ ਮੇਰੀ ਕਹਾਣੀ। ਜੀਵਨ 'ਚੋਂ ਕਦੇ ਵੀ ਪੈਸਾ ਜਾਂ ਨੌਕਰੀ ਲਈ ਆਪਣੀ ਇੱਜ਼ਤ ਜਾਂ ਆਤਮ ਸਮਰਪਣ ਨਾ ਕਰੋ। ਹਰ ਮੁਸ਼ਕਲ ਦਾ ਹੱਲ ਸਮੇਂ ਦੇ ਨਾਲ ਜ਼ਰੂਰ ਨਿਕਲ ਆਉਂਦਾ ਹੈ। ਇਹ ਸੀ ਜੀ ਅੱਜ ਦੀ ਇੱਕ ਭੈਣ ਦੀ ਸੱਚੀ ਹੱਡਬੀਤੀ ਕਹਾਣੀ। ਕਈ ਵਾਰ ਦਰਿੰਦੇ ਪੈਸੇ ਦਾ ਲਾਲਚ ਦੇ ਕੇ ਸਾਡੀ ਇੱਜ਼ਤ ਨੂੰ ਤੱਕਦੇ ਨੇ ਤੇ ਕੁੜੀਆਂ ਦਾ ਨਜਾਇਜ਼ ਫਾਇਦਾ ਚੁੱਕਦੇ ਨੇ। ਪਰ ਮੇਰੀ ਤਾਂ ਧੀਆਂ ਨੂੰ ਇਹੋ ਹੀ ਬੇਨਤੀ ਆ ਕਿ ਕਦੇ ਵੀ ਪੈਸੇ ਦੀ ਖਾਤਰ ਆਪਣੀ ਇੱਜ਼ਤ ਨਾ ਵਿਕਣ ਦਿਓ। ਥੋੜ੍ਹਾ ਖਾ ਲਓ, ਪਰ ਖਾਓ ਇੱਜ਼ਤ ਦਾ।
ਜੇਕਰ ਤੁਹਾਨੂੰ ਦੋਸਤੋ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਜੇਕਰ ਤੁਸੀਂ ਆਪਣੀ ਕੋਈ ਵੀ ਹੱਡਬੀਤੀ ਕਹਾਣੀ ਸਾਡੇ ਚੈਨਲ ਤੇ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਨੀਚੇ ਕਮੈਂਟ ਜ਼ਰੂਰ ਕਰਿਓ, ਅਸੀਂ ਤੁਹਾਡੇ ਨਾਲ ਰਾਬਤਾ ਕਾਇਮ ਕਰਾਂਗੇ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।